ਆਮ ਆਦਮੀ ਪਾਰਟੀ ਇਸ ਕੱਸੀ ਨੂੰ ਲੈ ਕੇ ਦਾਅਵਾ ਕਰ ਰਹੀ ਹੈ ਕਿ ਇੱਥੇ 25 ਸਾਲਾਂ ਦੇ ਬਾਅਦ ਪਾਣੀ ਪਹੁੰਚਿਆ ਹੈ, ਪਰ ਪਿੰਡ ਵਾਸੀ ਕਹਿੰਦੇ ਇੱਥੇ ਤਾਂ 200 ਸਾਲਾਂ ਤੋਂ ਪਾਣੀ ਆ ਰਿਹਾ ਹੈ।
ਵੀਰੇ, 1880 ਦਾ ਪਾਣੀ ਵਗਦਾ ਇੱਥੇ ਤੇ ਨਿੱਕੇ ਹੁੰਦਾ ਤਾਂ ਮੈਂ ਨਹਾਉਂਦਾ ਰਿਹਾ, ਉਦੋਂ ਤਾਂ ਚੱਲੀ ਜਾਂਦਾ, ਖੱਡ ਤਾਂ ਕਦੇ ਬੰਦ ਹੋਇਆ ਨਹੀਂ।
ਪਿੰਡ ਵਾਸੀ ਕਹਿੰਦੇ ਇੱਥੇ ਤਾਂ ਟੇਲਾਂ ਤੱਕ ਵੀ ਪਹੁੰਚ ਰਿਹਾ ਹੈ ਕਦੋਂ ਦਾ ਪਾਣੀ।
ਸਾਡੀ ਅਸੈਂਬਲੀ ਐਂ ਵੀ ਨਹੀਂ ਪਾਣੀ ਅਸੀਂ ਲਾਉਂਦੇ ਵੀ ਰਹੇ ਹਾਂ ਟੇਲਾਂ।
ਜਿਉਂ ਕੱਸੀ ਨਿਕਲੀ ਹੈ, ਇਹ ਬਣਿਆ ਸੂਆ, ਉਦੋਂ ਦਾ ਐਵੇਂ ਜੁਕਰੀ ਆਉਂਦਾ।
ਪਾਣੀ ਤਾਂ ਜਦੋਂ ਦੇ ਜਨਮ ਲਿਆ ਉਦੋਂ ਦੇ ਵੇਹਦੇ ਵਗਦਾ ਹੀ ਹੈ ਪਾਣੀ।
30 ਸਾਲ ਹੋ ਗਏ ਵਿਆਹ ਨੂੰ ਮੇਰੇ ਤਾਂ ਮੈਂ ਇਸ ਤਰ੍ਹਾਂ ਹੀ ਦੇਖਦੀ।
ਪਾਣੀ ਚ ਵਗਦਾ ਸਾਡੇ ਜੰਮਣ ਤੋਂ ਪਹਿਲਾਂ ਦਾ ਹੀ ਹੈ, ਪਰ ਪਹਿਲਾਂ ਪਾਣੀ ਕਟੌਤੀ ਸੀਗਾ।
ਸਰਕਾਰ ਕਹਿ ਰਹੀ ਹੈ ਤੇ 25 ਸਾਲਾਂ ਬਾਅਦ ਪਾਣੀ ਆਇਆ ਕੱਸੀ 'ਚ।
ਨਹੀਂ, ਸਾਰੀ ਉਮਰ ਹੀ ਵਗ ਰਿਹਾ ਇਹਦੇ ਚ ਪਾਣੀ।
ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇੱਕ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੀਆਂ ਕੁਝ ਕੱਸੀਆਂ ਦੇ ਵਿੱਚ ਤੇ ਸੂਇਆਂ ਦੇ ਵਿੱਚ ਭਾਈ 25 ਤੋਂ ਲੈ ਕੇ 40 ਸਾਲਾਂ ਬਾਅਦ ਪਾਣੀ ਪਹੁੰਚਿਆ ਹੈ। ਅਜਿਹਾ ਇੱਕ ਦਾਅਵਾ ਕੀਤਾ ਗਿਆ ਹੈ ਪਿੰਡ ਲਾਲਬਈ ਦੀ ਕੱਸੀ ਨੂੰ ਲੈ ਕੇ ਕਿ ਇੱਥੇ ਤਾਂ 25 ਸਾਲਾਂ ਦੇ ਬਾਅਦ ਪਾਣੀ ਪਹੁੰਚਿਆ ਹੈ, ਪਰ ਪਿੰਡ ਲਾਲਬਈ ਦੇ ਲੋਕਾਂ ਨੇ ਪੰਜਾਬ ਸਰਕਾਰ ਦੇ ਦਾਅਵੇ ਦੀ, ਆਮ ਆਦਮੀ ਪਾਰਟੀ ਦੇ ਦਾਅਵੇ ਦੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਾਅਵੇ ਦੀ ਪੋਲ ਖੋਲ ਦਿੱਤੀ। ਪਿੰਡ ਵਾਸੀਆਂ ਦਾ ਕਹਿਣਾ ਇੱਥੇ ਤਾਂ ਭਾਈ 200 ਸਾਲ ਤੋਂ ਪਾਣੀ ਆ ਰਿਹਾ ਏ, ਜਦੋਂ ਦਾ ਸਾਡਾ ਪਿੰਡ ਬੰਨਿਆ ਗਿਆ ਏ ਉਦੋਂ ਦਾ ਭਾਈ ਸਾਡੇ ਪਿੰਡ ਤਾਂ ਪਾਣੀ ਆ ਰਿਹਾ। ਪਿੰਡ ਵਾਸੀ ਇਹ ਬੋਲਦੇ ਹੋਏ ਨਜ਼ਰ ਆਉਂਦੇ ਨੇ। ਦੱਸ ਦਿੰਦੇ ਆ ਕਿ ਆਮ ਆਦਮੀ ਪਾਰਟੀ ਆਪਣੇ ਟਵਿੱਟਰ ਅਕਾਊਂਟ ਦੇ ਉੱਪਰ ਇੱਕ ਪੋਸਟ ਪਾਉਂਦੀ ਆ, ਇੱਕ ਅਖਬਾਰ ਦਾ ਟੋਟਾ ਸਾਂਝਾ ਕਰਦੀ ਹੈ ਜੋ ਖਬਰ ਪੇਡ ਨਿਊਜ਼ ਲੱਗ ਰਹੀ ਆ। ਆਮ ਆਦਮੀ ਪਾਰਟੀ ਉੱਪਰ ਲਿਖਦੀ ਹੈ ਕਿ ਭਾਈ ਜੋ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਯਤਨਾਂ ਦੇ ਸਦਕਾ ਪੰਜਾਬ ਦੇ ਹਰ ਕੋਨੇ ਦੇ ਵਿੱਚ ਪਹੁੰਚ ਰਿਹਾ ਹੈ ਨਹਿਰੀ ਪਾਣੀ। ਅੱਗੇ ਲਿਖਦੇ ਨੇ ਕਈ ਪਿੰਡਾਂ ਦੇ ਵਿੱਚ 40 ਸਾਲ ਬਾਅਦ ਤੇ ਕਈ ਪਿੰਡਾਂ ਦੇ ਖੇਤਾਂ ਦੇ ਵਿੱਚ ਪਹਿਲੀ ਵਾਰ ਪਹੁੰਚਿਆ ਨਹਿਰੀ ਪਾਣੀ। ਤਾਂ ਅੱਗੇ ਉਹ ਟੋਟਾ ਸਾਂਝਾ ਕਰਦੇ ਨੇ ਇੱਕ ਅਖਬਾਰ ਦੀ ਖਬਰ ਦਾ। ਇੱਥੇ ਲਿਖਿਆ ਹੋਇਆ ਹੈ ਕਿ ਇਸ ਸਬ ਮਾਈਨਰ ਦੇ ਟੇਲ ਤੱਕ ਸਾਲਾਂ ਬਾਅਦ ਪਹੁੰਚਿਆ ਨਹਿਰੀ ਪਾਣੀ। ਇਸ ਦੀਆਂ ਕੁਝ ਉਦਾਹਰਨਾਂ ਅੱਗੇ ਲਿਖਦੇ ਨੇ ਕਿ ਮੁਕਤਸਰ ਬਲਾਕ ਗਿੱਦੜਬਾਹਾ, ਪਿੰਡ ਥਰਾਜਵਾਲਾ ਲਾਲਬਈ ਤੇ ਮਾਈਨਰ ਲਾਲਬਈ ਤਾਂ ਪਾਣੀ ਪਹੁੰਚਿਆ 25 ਸਾਲਾਂ ਬਾਅਦ। ਅਸੀਂ ਪਰ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਬਾਈ ਅਸੀਂ ਤਾਂ ਕਦੋਂ ਦੇ ਟੇਲਾਂ ਦੇ ਉੱਪਰ ਪਾਣੀ ਲਾਉਂਦੇ ਆ ਰਹੇ ਹਾਂ, ਸਾਡੇ ਪਿੰਡ ਤਾਂ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਹੈ। ਪਰ ਆਮ ਆਦਮੀ ਪਾਰਟੀ ਫਿਰ ਕਿਉਂ ਦਾਅਵਾ ਕਰ ਰਹੀ ਕਿ ਭਾਈ 25 ਸਾਲਾਂ ਦੇ ਬਾਅਦ ਇਹਨਾਂ ਮਾਈਨਰਾਂ ਦੇ ਵਿੱਚ, ਇਹਨਾਂ ਸੂਇਆਂ ਦੇ ਵਿੱਚ, ਇਹਨਾਂ ਕੱਸੀਆਂ ਦੇ ਵਿੱਚ ਪਾਣੀ ਪਹੁੰਚਿਆ? ਪਰ ਦੂਸਰੇ ਪਾਸੇ ਪਿੰਡ ਵਾਸੀ ਇਹ ਬੋਲਦੇ ਨਜ਼ਰ ਆਉਂਦੇ ਨੇ ਕਿ ਵੀ ਇਸ ਤਾਂ ਟੇਲਾਂ ਤੱਕ ਪਾਣੀ ਲਾਉਂਦੇ ਆ ਰਹੇ ਹਾਂ ਤੇ ਤਕਰੀਬਨ 200 ਸਾਲ ਸਾਡੇ ਪਿੰਡ ਦੇ ਵਿੱਚ ਕੱਸੀ ਦੇ ਵਿੱਚ ਪਾਣੀ ਆਇਆ ਹੈ। ਤੁਹਾਨੂੰ ਸੁਣਾ ਦਿੰਦੇ ਹਾਂ ਕਿ ਪਿੰਡ ਵਾਸੀਆਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ। ਤੁਹਾਡੇ ਪਿੰਡ ਕੱਸੀ ਕਹਿੰਦੇ ਹੁਣੀ ਪਾਣੀ ਆਉਣ ਲੱਗਿਆ ਸੀ, ਸੱਚ ਹੈ ਜੀ ਇਹ?
ਨਹੀਂ ਨਹੀਂ ਜੀ, ਪਹਿਲਾਂ ਦਾ ਹੀ ਆਉਂਦਾ ਪਾਣੀ ਤਾਂ ਤੇ।
ਜਿਉਂ ਕੱਸੀ ਨਿਕਲੀ ਹੈ, ਇਹ ਬਣਿਆ ਸੂਆ, ਉਦੋਂ ਦਾ ਐਵੇਂ ਜੁਕਰੀ ਆਉਂਦਾ। ਹੁਣ ਇੰਨਾ ਵੀ ਮਾੜਾ ਮੋਟਾ ਵੱਧ ਗਿਆ ਹੋ ਸਕਦਾ। ਹਾਂਜੀ।
ਤੇ ਸਾਰੀਆਂ ਟੈਂਟ ਨੂੰ ਪਾਣੀ ਪਹੁੰਚ ਰਿਹਾ ਜੀ?
ਆ ਸਾਡੇ ਏਰੀਏ 'ਚ ਤਾਂ ਪਹੁੰਚ ਰਿਹਾ, ਜਿਹੜਾ ਹੁਣ ਉਧਰ ਭੁੱਲਰਾਂ ਪਾਸੇ ਆ ਉਹਨਾਂ ਬਾਰੇ ਸਾਨੂੰ ਪਤਾ ਨਹੀਂ।
ਉੱਥੇ ਵੀ ਬਹੁਤ ਆ।
ਜੀ ਜੀ। ਤੁਹਾਡਾ ਕੀ ਨਾਮ ਆ ਬਾਬਾ ਜੀ?
ਇੱਧਰ ਮੈਂ ਤਾਂ ਕਦੇ ਕੀਤੀ ਨਹੀਂ ਗੱਲ।
ਨਹੀਂ, ਤੁਹਾਡਾ ਨਾਮ ਕੀ ਹੈ ਦੱਸ ਦਿਓ।
ਬਸ ਗੱਲ ਕਰ ਲਓ ਬਸ।
ਹੈ?
ਤੁਹਾਡਾ ਨਾਮ ਕੀ ਆ?
ਨਾ ਤਾਂ ਮੇਰਾ ਟੇਕ ਸਿੰਘ ਹੈ।
ਜੀ ਟੇਕ ਸਿੰਘ ਜੀ, ਵਿੱਚ ਪਾਣੀ ਕਦੋਂ ਦਾ ਆ ਰਿਹਾ ਤੁਹਾਡੀ ਕੱਸੀ ਦੇ ਵਿੱਚ?
ਪਾਣੀ ਤਾਂ ਜਦੋਂ ਦੇ ਜਨਮ ਲਿਆ ਉਦੋਂ ਦੇ ਵੇਹਦੇ ਵਗਦਾ ਹੀ ਹੈ ਪਾਣੀ ਤੇ।
ਤੁਹਾਡੀ ਕਿੰਨੀ ਕੁ ਉਮਰ ਹੋ ਗਈ?
ਉਮਰ ਮੇਰੀ ਹੋਊਗੀ 60 ਸਾਲ ਦੀ।
ਤੋਂ ਦਾ ਪਾਣੀ ਲਗਾਤਾਰ ਆ ਰਿਹਾ?
ਹਾਂ।
ਤੇ ਸਰਕਾਰ ਵੱਲੋਂ ਗੱਪ ਮਾਰੀ ਹੈ ਕਿ ਵੋਟਾਂ ਮਾਰੀ ਕਰ ਰਹੀ ਆ?
ਨਹੀਂ, ਇਹ ਚੀਜ਼ ਦਾ ਪਤਾ ਨਹੀਂ ਬਈ, ਇੰਨਾ ਕਹਿ ਸਕਦੇ ਨਾ ਕਿਸੇ ਨੂੰ ਮਾੜਾ ਆਖੀਏ ਨਾ ਚੰਗਾ ਆਖੀਏ, ਇਹ ਤਾਂ ਕੋਈ ਹਾਂ ਵੀ ਪਾਣੀ ਪਹਿਲਾਂ ਵਗਦਾ, ਅਕਸਰ ਪਾਣੀ ਨਾਲ ਖੇਤੀ ਹੁੰਦੀ ਸੀ।
ਪਾਣੀ ਪਹਿਲਾਂ ਤੋਂ ਆਉਂਦਾ ਸੀ ਇਹ।
ਤੇ ਕੋਈ ਇਹ ਚ ਨਹੀਂ।
ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਤੇ ਇਹ 'ਚ ਪਾਣੀ ਕੱਸੀ ਜਾ ਰਿਹਾ ਲਗਾਤਾਰ?
ਹਾਂਜੀ, ਕਦੇ ਸਾਡੀ ਸੁਰਤ ਕਦੇ ਸਾਡੀ ਸੁਰਤ ਸੰਭਲੀ ਐਂ ਵੀ ਨਹੀਂ ਪਾਣੀ ਜੀ।
ਜਿਵੇਂ ਟੇਲਾਂ ਟੂਲਾਂ ਤੱਕ ਸਾਰੇ ਪਾਣੀ ਪਹੁੰਚ ਰਿਹਾ ਸੀ?
ਪਹੁੰਚ ਰਿਹਾ ਜੀ, ਪਹੁੰਚ ਰਿਹਾ ਜੀ।
ਪਰ ਸਰਕਾਰ ਹੁਣ ਕਹਿ ਰਹੀ ਹੈ ਕਿ 25 ਸਾਲਾਂ ਬਾਅਦ ਪਾਣੀ ਆਇਆ ਪਿੰਡ।
ਨਹੀਂ ਜੀ, ਸਰਕਾਰ ਦਾ ਇਹ ਤਾਂ ਗਲਤ ਹੈ ਜੀ। ਪਾਣੀ ਸਾਡੇ ਪਿੰਡ ਆਉਂਦਾ ਸੀ, ਪਾਣੀ ਅਸੀਂ ਲਾਉਂਦੇ ਵੀ ਰਹੇ ਹਾਂ ਟੇਲਾਂ ਦਾ। ਪਾਣੀ ਆਇਆ।
ਐਂ ਗੱਲ ਹੈ ਨਹੀਂ ਚਲ ਇੱਥੇ ਪਾਣੀ ਆਉਂਦਾ ਟੇਲਾਂ ਤੱਕ ਨਹੀਂ, ਪਰ ਸਾਰੇ ਪਾਸੇ ਪਾਣੀ ਜਾ ਰਿਹਾ।
ਪਾਣੀ ਸਾਰੇ ਜਾਂਦੇ ਜੀ, ਅਸੀਂ ਆਪ ਲਾਉਂਦੇ ਰਹੇ ਹਾਂ, ਆਪ ਬਾਅਦ ਖੇਤੀ ਕਰਦੇ ਰਹੇ ਹਾਂ, ਪਾਣੀ ਆਉਂਦਾ ਰਿਹਾ ਸਾਰਿਆਂ ਤੇ। ਹੁਣ ਮਾੜਾ ਮੋਟਾ ਪਾਣੀ ਵੱਧ ਗਿਆ
ਜੀ। ਤਾਂ ਸਰਕਾਰ ਨੇ ਦਾਅਵਾ ਕੀਤਾ ਕਿ ਤੁਹਾਡੀ ਕੱਸੀ 'ਚ 25 ਸਾਲਾਂ ਬਾਅਦ ਪਾਣੀ ਆਇਆ ਅੱਜ।
ਪਾਣੀ 25 ਸਾਲਾਂ ਬਾਅਦ ਵੀਰੇ, 1880 ਦਾ ਪਾਣੀ ਵਗਦਾ ਇੱਥੇ। ਤੇ ਮੇਰੀ ਉਮਰ 40 43 ਸਾਲ ਹੋ ਗਈ ਤੇ ਨਿੱਕੇ ਹੁੰਦਾ ਤਾਂ ਮੈਂ ਨਹਾਉਂਦਾ ਰਿਹਾ, ਉਦੋਂ ਤਾਂ ਚੱਲੀ ਜਾਂਦਾ, ਖੱਡ ਤਾਂ ਕਦੇ ਬੰਦ ਹੋਇਆ ਨਹੀਂ। ਪਤਾ ਨਹੀਂ ਕਿਹੜੇ
ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਪਿੰਡ ਥਰਾਜ ਵਾਲਾ ਤੇ ਲਾਲਬਈ ਨੂੰ 25 ਸਾਲਾਂ ਬਾਅਦ ਪਾਣੀ ਮਿਲਿਆ ਕੱਸੀ ਦੇ ਵਿੱਚ।
ਕੋਈ ਨਹੀਂ, ਉਹਨਾਂ ਦਾ ਆਪਦਾ ਹਿਸਾਬ ਹੋਣਾ, ਅਸੀਂ ਤਾਂ ਦੇਖਿਆ ਨਹੀਂ ਕਦੇ ਸੁੱਕੀ ਕੱਸੀ ਠੀਕ ਹੈ, ਜੇ ਉਹਨਾਂ ਦਾ ਕੋਈ ਆਪਦਾ ਰਾਜਨੀਤਿਕ ਕੈਲਕੂਲੇਸ਼ਨ ਤਾਂ ਕੀ ਕਹਿ ਸਕਦੇ ਆਪਾਂ ਇਹਦੇ ਚ, ਹੈ ਨਾ।
ਜੀ। ਪੰਜਾਬ ਸਰਕਾਰ ਨੇ ਕਿਹਾ ਕਿ ਜਿਹੜਾ ਪਿੰਡ ਲਾਲਬਈ ਆ ਤੇ ਥਰਾਜ ਵਾਲਾ, ਇੱਥੇ 25 ਸਾਲਾਂ ਬਾਅਦ ਨਹਿਰ 'ਚ ਪਾਣੀ ਆਉਣ ਲੱਗਿਆ।
ਬਹੁਤ ਵਧੀਆ ਆਉਣ ਲੱਗਿਆ ਜੀ। ਜਦੋਂ ਦੀ ਸਰਕਾਰ ਆਈ ਹੈ ਪਾਣੀ ਆਉਂਦਾ ਜੀ। ਕੋਈ ਦਿੱਕਤ ਨਹੀਂ, ਸੂਆ ਵੀ ਟੁੱਟਦਾ ਜਦੋਂ ਪਾਣੀ ਹੁਣ ਜ਼ਿਆਦਾ ਆਉਂਦਾ ਤੇ ਪਾਣੀ ਲੋਕ ਖੁਸ਼ ਵੀ ਹੈ।
ਇਹ ਪਾਣੀ ਪਹਿਲਾਂ ਵੀ ਆਉਂਦਾ ਸੀ ਕਿ ਹੁਣ ਹੀ ਆਉਣ ਲੱਗਿਆ?
ਨਹੀਂ, ਪਾਣੀ ਚ ਵਗਦਾ ਸਾਡੇ ਜੰਮਣ ਤੋਂ ਪਹਿਲਾਂ ਦਾ ਹੀ ਹੈ, ਪਰ ਪਹਿਲਾਂ ਪਾਣੀ ਕਟੌਤੀ ਸੀਗਾ, ਹੁਣ ਪਾਣੀ ਜ਼ਿਆਦਾ ਹੋ ਗਿਆ ਸਾਡੇ। ਪਹਿਲਾਂ
ਸਰਕਾਰ ਕਹਿ ਰਹੀ ਹੈ 25 ਸਾਲ ਜਮਾਂ ਪਾਣੀ ਨਹੀਂ ਆਇਆ, ਹੁਣ ਪਾਣੀ ਆਉਣ
ਨਹੀਂ, ਜਮਾ ਤਾਂ ਨਹੀਂ, ਆਉਂਦਾ ਤਾਂ ਰਿਹਾ ਪਾਣੀ, ਪਰ ਆਉਂਦਾ ਥੋੜਾ ਸੀਗਾ। ਹਾਂ, ਵੀ ਜਿਵੇਂ ਅੱਧੇ ਸੂਏ ਰਹਿੰਦੇ ਸੀਗੇ, ਹੁਣ ਭਰੇ ਸੂਏ ਰਹਿੰਦੇ ਆ, ਪੜਸਾਲ ਪੂਰੀ ਰਹਿੰਦੀ ਹੈ ਅਖੀਰ 'ਚ।
ਜੀ
ਹੋਰ ਕੋਈ ਚੱਕਰ ਨਹੀਂ, ਪਾਣੀ ਪਹਿਲਾਂ ਵੀ ਆਉਂਦਾ ਸੀ, ਹੁਣ ਵੀ ਆਉਂਦਾ, ਹੁਣ ਜ਼ਿਆਦਾ ਆਉਂਦਾ ਥੋੜਾ, ਇੰਨਾ ਹੀ ਫਰਕ ਹੈ ਜੀ।
ਜੀ।
ਹਾਂਜੀ।
ਤਾਂ ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਪਾਲ ਆ।
ਤੇ ਤੁਹਾਡੇ ਪਿੰਡ ਨਹਿਰ 'ਚ ਕੱਸੀਆਂ 'ਚ ਪਾਣੀ ਕਦੋਂ ਦਾ ਆ ਰਿਹਾ ਜੀ?
ਪਾਣੀ ਸਾਡੇ ਪਿੰਡ ਬਹੁਤ ਚਿਰ ਦਾ ਆ ਰਿਹਾ, ਸਾਡੇ ਜੰਮਣ ਤੋਂ ਪਹਿਲਾਂ ਦਾ।
ਜੀ। ਤਾਂ ਜਿਹੜੀ ਹੁਣ ਸਰਕਾਰ ਕਹਿ ਰਹੀ ਹੈ ਜਾਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ 25 ਸਾਲਾਂ ਬਾਅਦ ਪਾਣੀ ਹੁਣ ਆਉਣ ਲੱਗਿਆ।
ਨਹੀਂ, ਪਾਣੀ ਤਾਂ ਪਹਿਲਾਂ ਵੀ ਆਉਂਦਾ ਹੀ ਸੀ।
ਹਾਂ।
ਪਰ ਪਹਿਲਾਂ ਵੀ ਐਂ ਥੋੜੇ ਤਾਰੇ ਹੁੰਦੇ ਸੀ, ਹੁਣ ਭਰ ਕੇ ਆਉਂਦੇ ਆ।
ਜੀ।
ਬਸ ਆਹੀ ਗੱਲ ਹੈ।
ਹਾਂ, ਹੁਣ ਪਾਣੀ ਵੱਧ ਆਉਂਦਾ।
ਹਾਂ।
ਤੁਹਾਡਾ ਕੀ ਨਾਮ ਹੈ ਜੀ?
ਸ਼ਿਵਰਾਜ।
ਤੇ ਤੁਹਾਡੇ ਪਿੰਡ ਪਾਣੀ ਲੰਬੇ ਸਮੇਂ ਤੋਂ ਆ ਰਿਹਾ?
ਹਾਂਜੀ। ਤੇ ਹੁਣ ਬਹੁਤ ਆਉਂਦਾ ਜੀ।
ਅੱਗੇ ਨਾਲੋਂ ਵੱਧ ਆਉਣ ਲੱਗ ਗਿਆ, ਪਰ ਪਾਣੀ ਪਹਿਲਾਂ ਵੀ ਆਉਂਦਾ ਸੀ।
ਅੱਗੇ ਨਾਲੋਂ ਵੱਧ ਆਉਂਦਾ ਜੀ ਹੁਣ। ਹਾਂ।
ਤਾਂ ਫਿਰ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਠੀਕ ਹੈ ਜੀ, ਹਾਂ।
ਜਿਹੜੀ ਮੋਟਰਾਂ ਦੀ ਲਾਈਟ ਲੂਟ ਵਧੀਆ ਆ ਰਹੀ ਆ?
ਹਾਂਜੀ, ਠੀਕ।
ਕੋਈ ਪਰੇਸ਼ਾਨੀ ਹੈ ਨਹੀਂ?
ਹਾਂ।
ਲਾਈਟ ਕਿੱਥੇ ਆਉਂਦੀ ਆ ਓਏ?
ਕਿਉਂ ਨਹੀਂ ਆਉਂਦੀ ਓਏ?
ਤੈਨੂੰ ਭੈਣ ਤੇਰੇ
ਛੋਲੇ ਰੋਡ ਨਿਕਲੇ ਪਏ ਹੁੰਦੇ ਸੀ, ਹੁਣ ਦਿਨੇ ਦਿਨੇ ਲਾ ਕੇ ਆਉਣੇ ਆ।
ਚੱਲ ਮੇਰੇ ਨਾਲ, ਝੋਨਾ ਸੁੱਕਿਆ ਵਿਖਾਵਾਂ, ਝੋਨੇ ਸੁੱਕੇ ਵਿਖਾਵਾਂ। ਕੱਲ 4 ਘੰਟੇ ਲਾਈਟ ਆਈ ਹੈ ਕੱਲ।
ਉਹ ਤਾਂ ਕੋਈ ਫਲਟ ਪੈ ਗਿਆ ਹੋਣਾ।
ਫਲਟ ਕਿਵੇਂ ਪੈ ਗਿਆ? ਉਹ ਆਦੇ ਪਿੱਛੋਂ ਕੱਟ ਆ।
ਕੱਟ ਫੇਰ।
ਆਓ ਚੱਲੀਏ ਗ੍ਰਿਡ ਵਾਲਿਆਂ ਕੋਲੇ। ਉਹ ਆਦੇ ਉਹ ਆਦੇ ਪਿੱਛੋਂ ਕੱਟ ਆ।
ਮਗਰੋਂ ਕੱਟ।
ਨਹੀਂ, ਲਾਈਟ ਨਹੀਂ ਆ ਰਹੀ ਬਾਬਾ ਜੀ?
ਹਾਂ ਬਾਈ ਜੀ, ਲਾਈਟ ਬਹੁਤ ਘੱਟ ਆਉਂਦੀ ਆ। ਪਹਿਲਾਂ ਆਉਂਦੀ ਰਹੀ ਆ ਪਿਛਲੇ ਸਾਲ ਚ, ਐਤਕੀਂ ਘੱਟ ਦੇਈ ਜਾਂਦੇ ਆ।
ਉਹ ਤਾਂ ਇਹ ਕਹਿ ਰਹੀ ਸਰਕਾਰ ਕਿ ਫੁੱਲ ਲਾਈਟ ਆ ਰਹੀ ਆ।
ਪਹਿਲਾਂ ਤੈਨੂੰ ਮੈਂ ਦਾ ਵੀ ਆ ਵੋਟਾਂ ਪੈਣ ਤੋਂ ਪਹਿਲਾਂ ਲਾਈਟ ਬਹੁਤ ਆਉਂਦੀ ਰਹੀ ਆ, ਹੁਣ ਲਾਈਟ ਘੱਟ ਆਈ ਆ।
ਹੁਣ ਕੀ ਕਾਰਨ ਹੋ ਗਏ?
ਪਤਾ ਨਹੀਂ ਕੀ ਕਾਰਨ ਆ, ਜਦੋਂ ਪੁੱਛਦੇ ਆ ਉਹ ਆਖਦੇ ਪਿੱਛੋਂ ਕੱਟ ਲੱਗਿਆ।
ਪਰ ਤੁਹਾਡੇ ਸਾਥੀ ਕਹਿ ਰਹੇ ਲਾਈਟ ਆ ਰਹੀ ਆ।
ਹਾਂ, ਓਏ ਇਹਨੂੰ ਇਹ ਇਹਨਾਂ ਦੇ ਕਿਹੜਾ ਝੋਨੇ ਉੱਥੇ ਸੁੱਕੀ ਜਾਂਦੇ ਆ।
ਤੁਹਾਡੇ ਸਾਥੀ
ਝੋਨੇ ਤੈਨੂੰ ਵਿਖਾਵਾਂ, ਚੱਲੋ ਮੇਰੇ ਨਾਲ। ਹਾਂ, ਜਿੰਨੇ ਝੋਨੇ ਸੁੱਕੇ ਪਏ ਆ, ਜੀਭਾਂ ਨਿਕਲੀਆਂ ਪਈਆਂ ਜੱਟਾਂ ਦੀਆਂ। ਹਾਂ, ਜ਼ਿਮੀਂਦਾਰਾਂ ਦੀਆਂ ਜੀਭਾਂ ਨਿਕਲੀਆਂ ਪਈਆਂ, ਮੈਂ ਝੂਠ ਨਹੀਂ ਮਾਰਦਾ ਇਸ ਚੀਜ਼ 'ਚ।
ਉਹ ਨਹੀਂ ਨਹੀਂ।
ਹਾਂ।
ਤੇ ਤੁਹਾਡੀ ਕੱਸੀ ਪਾਣੀ?
ਹਾਂ, ਕੱਸੀ 'ਚ ਪਾਣੀ ਹੈਗਾ। ਹਾਂ, ਪਹਿਲਾਂ ਵੀ ਆਉਂਦਾ ਰਿਹਾ, ਹੁਣ ਥੋੜਾ ਜਿਹਾ ਵੱਧ ਕੇ ਆਉਂਦਾ।
ਸਰਕਾਰ ਕਹਿੰਦੀ 25 ਸਾਲਾਂ ਬਾਅਦ ਪਹਿਲੀ ਵਾਰੀ ਪਾਣੀ ਆਇਆ।
ਨਹੀਂ ਨਹੀਂ, ਆ ਹੀ ਰਿਹਾ।
ਆ ਹੀ ਰਿਹਾ।
ਮੈਨੂੰ ਤਾਂ 30 ਸਾਲ ਹੋ ਗਏ ਵਿਆਹ ਨੂੰ ਮੇਰੇ ਤਾਂ।
ਹਾਂ।
ਤਾਂ ਮੈਂ ਇਸ ਤਰ੍ਹਾਂ ਹੀ ਦੇਖ ਰਹੀ ਹਾਂ।
ਤਾਂ
ਮੈਂ ਤਾਂ 30 ਸਾਲ ਹੋ ਗਏ ਹੈ ਮਤਲਬ ਮੇਰੀ ਮੈਰਿਜ ਨੂੰ। ਤਾਂ ਮਤਲਬ ਮੈਂ ਤਾਂ ਇਹੀ ਦੇਖ ਰਹੀ ਹਾਂ, ਕਦੀ ਤਾਂ ਇਹ ਮਹੀਨੇ ਮੱਸਿਆ ਦੀ ਤਾਂ ਮੰਦੀ ਲੱਗਦੀ ਜਾਂਦੀ ਹੈ ਤਾਂ।
ਉਹ ਤਾਂ ਲੱਗਦੀ ਆ। ਪਰ ਸਰਕਾਰ ਕਹਿ ਰਹੀ ਜਮਾ ਸੁੱਕੀ ਸੀ, 25 ਸਾਲਾਂ ਬਾਅਦ ਪਾਣੀ ਹੁਣ ਆਇਆ।
ਨਹੀਂ ਨਹੀਂ,
ਸਰਕਾਰ ਕਹਿ ਰਹੀ ਹੈ ਤੇ 25 ਸਾਲਾਂ ਬਾਅਦ ਪਾਣੀ ਆਇਆ ਕੱਸੀ 'ਚ।
ਨਹੀਂ, ਸਾਰੀ ਉਮਰ ਹੀ ਵਗ ਰਿਹਾ ਇਹਦੇ ਚ ਪਾਣੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਵਿਆਹ ਆਏ ਨੂੰ ਜੀ?
ਸਾਨੂੰ ਹੋ ਗਏ 65 ਸਾਲ। ਉਮਰ ਮੇਰੀ 65 ਸਾਲ ਹੋ ਗਈ।
ਜੀ, ਤਾਂ 65 ਸਾਲ ਤੋਂ ਪਾਣੀ ਆ ਰਿਹਾ ਇੱਥੇ?
ਹਾਂ, ਆ ਰਿਹਾ
ਜੀ। ਤਾਂ ਕਦੇ ਕਦੇ ਬੰਦੀ ਆਉਂਦੀ ਉਹ ਪਾਣੀ ਰੈਗੂਲਰ ਆ ਰਿਹਾ?
ਆ ਰਿਹਾ, ਮਹੀਨੇ ਮੱਸਿਆ ਤੋਂ ਬੰਦ ਹੋਈ ਜਾਂਦਾ ਕਦੇ।
65 ਸਾਲਾਂ ਤੋਂ ਪਾਣੀ ਲਗਾਤਾਰ ਇੱਕ ਕੱਸੀ 'ਚ ਆ ਰਿਹਾ।
ਲਗਾਤਾਰ ਹੀ ਆਉਂਦਾ ਪਾਣੀ।
ਜੀ, ਧੰਨਵਾਦ ਜੀ।
ਧੰਨਵਾਦ।